ਲੈ ਗੋਭੀ ਲੈ, ਹਰੇ ਮਟਰ, ਧਨੀਆ, ਪਾਲਕ, ਮੇਥੀ ਭਾਈਆ, ਲਾਲ ਟਮਾਟਰ ਲੈ
ਉਹ ਐ ਕਰ, ਗੋਭੀ ਲੈ ਲਾ ਓਏ,
ਆਪ ਨੂੰ ਪਵਾ ਲੈ ਫਿਰ ਤੂੰ ਨਖਰੇ ਕਰ।
ਭਾਈਆ।
ਗੋਭੀ ਲੈ ਲਾ ਫਿਰ ਦੁਬਾਰੇ ਗੋਭੀ ਸਬਜ਼ੀ ਬਣਾ ਲਾਂਗੇ। ਗੋਭੀ ਕਿਲੋ ਕਿਲੋ ਲੈ ਲੈਣੇ ਹਨਾ?
ਗੋਭੀ ਆ ਗਈ, ਬਹੁਤ ਵਧੀਆ ਗੋਭੀ ਆ। ਹਾਂ
ਉਹ ਗੋਭੀ ਕਿੰਨੇ ਦਾ ਬਾਈ? ਆ ਆਹਾ ਓਏ
ਠੀਕ ਆ, ਹੋਰ ਕਿਵੇਂ ਆ?
ਵਧੀਆ, ਤੈਨੂੰ ਸਾਲਾ ਅਸੀਂ ਉਰੇ ਡਿੱਕੀ ਜਾਂਦੇ ਸ਼ੂਟ ਸ਼ੂਟ ਕਰਨੇ।
ਮੈਂ ਨਹੀਂ ਆਇਆ ਕਰਦਾ ਯਾਰ।
ਉਹ ਆ ਗੱਲ ਆ ਕੋਈ ਯਾਰ, ਸਵੇਰ ਦੇ ਫੋਨ ਕਰੀ ਨਾ ਤੂੰ ਫੋਨ ਚੱਕੇ ਨਾ ਕਰੇ ਯਾਰ।
ਆ ਮੇਰਾ ਚਾਚਾ ਬੈਠਿਆ, ਇਹ ਤੋਂ ਪੁੱਛ ਲਾ, ਮੈਂ ਤਾਂ ਆਇਆ ਨਹੀਂ ਕਰਦਾ ਬਾਈ, ਕੁਛ ਬਣਦਾ ਨਹੀਂ ਕਰਦਾ ਨਹੀਂ ਯਾਰ।
ਉਹ ਬਣ ਕਰਨ ਨੂੰ ਕਿੰਨਾ ਵਧੀਆ ਦਾਲ ਫੁਲਕਾ ਚੱਲੀ ਜਾਂਦਾ ਆਪਣਾ, ਰੋਟੀ ਫੁਲਕਾ ਚੱਲੀ ਜਾਂਦਾ ਯਾਰ।
ਕੀ ਯਾਰ ਕੱਲਾ ਰੋਟੀ ਫੁਲਕੀ ਯਾਰ, ਲੈ ਤੂੰ ਪਤਾ ਤਾਂ ਮੈਂ ਤੇ ਕਮਾ ਲੈਣਾ ਯਾਰ, ਨਾ ਕੋਈ ਲੈ ਕਰਦਾ ਨਾ ਕੁਛ ਹੋਰ ਕਰਦਾ, ਗਾਲਾਂ ਕੱਢੀ ਜਾਂਦੇ ਨੇ ਲੋਕ। ਮੈਂ ਤਾਂ ਆਉਂਦਾ ਨਹੀਂ, ਸਾਡੇ ਘਰ ਦੇ ਕਹਿੰਦੇ ਜਾਇਆ ਨਾ ਕਰ।
ਮੇਰੀ ਮੇਰੀ ਗੱਲ ਤਾਂ ਸੁਣ ਲੈ ਬਾਈ ਬਣ ਕੇ, ਮੈਂ ਸਾਰੇ ਸਾਰੇ ਕੁੜੀਆਂ ਬੁਲਾ ਰੱਖੇ ਨੇ ਯਾਰ।
ਓਏ ਉੱਥੇ ਚੰਗਾ ਭਲਾ ਉੱਥੇ ਫਿਰਦਾ ਤੂੰ, ਉੱਥੇ ਚੰਗਾ ਭਲਾ ਤੂੰ ਕ- ਕਹਿੰਦਾ ਵੀਡੀਓ 'ਚ ਕੰਮ ਕਰਦਾ ਹੈ।
ਆ ਬੰਦ ਕਰੂਗਾ ਪਹਿਲਾਂ ਆਪਦਾ। ਉਹ ਕਰਦਾ ਤਾਂ ਹੈਗਾ ਫਿਰ ਯਾਰ, ਕੋਈ ਗਾਲਾਂ ਕਿਉਂ ਕੱਢਦੇ ਨੇ ਲੋਕ ਥੱਲੇ ਕਮੈਂਟਾਂ 'ਚ?
ਕਿਹਨੇ ਕੱਢਤੀ ਗਾਲਾਂ?
ਬਥੇਰੇ ਕੱਢਦੇ ਨੇਗੇ, ਕਹਿੰਦੇ ਆਏ ਤੁਸੀਂ ਐਂ ਕਰਦੇ ਹੋ, ਬਾਹ ਕਰਦੇ ਹੋਗੇ।
ਕਿਹਨੇ ਕਿਹਾ?
ਯਾਰ ਮੇਰਾ ਗੁਜ਼ਾਰਾ ਨਹੀਂ ਹੁੰਦਾ ਬਈ, ਪਰਾਂ ਹੋਇਆ ਸਾਨੂੰ ਵੇਚ ਲੈਣ ਦੇ ਯਾਰ।
ਉਹ ਯਾਰ ਬਾਈ ਬਣ ਕੇ ਅੱਜ ਅੱਜ ਕਰਵਾ ਦੇ ਯਾਰ ਸ਼ੂਟ, ਐਂ ਕਰਦਾ ਯਾਰ।
ਉਹ ਨਹੀਂ ਯਾਰ, ਮੇਰੇ ਚਾਚੇ ਤੋਂ ਪੁੱਛ ਲੈ, ਚਾਚਾ ਦੇਖ ਲੈ ਕੁਛ ਬਣਦਾ ਮੈਨੂੰ, ਘਰੇ ਮੇਰੇ ਗਾਲਾਂ ਨਹੀਂ ਪੈਂਦੀਆਂ।
ਉਹ
ਉਹ ਤੈਨੂੰ ਬਾਹਰੇ ਕੱਢ ਦਾਂਗੇ ਅੱਜ
ਇਹਨਾਂ ਨੂੰ
ਗਾਲ ਵਾਲੀ ਗੱਲ ਨਹੀਂ ਯਾਰ,
ਭੱਜ
ਸੰਗ ਸ਼ਰਮ ਹੈ।
ਤੈਨੂੰ ਅਗਲੇ ਪਾਰਟ ਚੋਂ ਬਾਹਰੇ ਕੱਢ ਦਾਂਗੇ ਇਸੇ ਤਰੀਕੇ ਨਾਲ ਅਸੀਂ ਯਾਰ।
ਮੈਨੂੰ ਤਾਂ ਮੇਰਾ ਹੁਣੀ ਆਪ ਹੀ ਨਿਕਲ ਗਿਆ ਬਾਈ, ਤੂੰ ਕੀ ਕੱਢ ਦੇਂਗਾ ਬਾਹਰੇ?
ਨਾ ਨਾ, ਐ ਨਹੀਂ ਯਾਰ, ਐ ਥੋੜੀ ਹੁੰਦਾ ਹੈ।
ਉਹ ਬਾਈ ਯਾਰ ਮੈਨੂੰ ਤਾਂ ਆਹ ਲੈ ਕੇ ਦੇ ਦੇ, ਮੇਰੇ ਘਰ ਦੇ ਨੇ ਵਧੀਆ ਗੁਜ਼ਾਰਾ ਹੋਈ ਜਾਂਦਾ। ਚਾਰ ਵਜੇ ਸਬਜ਼ੀ ਪਾ ਲਿਆਉਣਾ ਮਲੇਰਕੋਟਲੇ ਤੋਂ।
ਮੈਨੂੰ ਐ ਦੱਸ ਯਾਰ, ਜਿਹੜੀ ਦੋ ਤਿੰਨ ਕੁੜੀਆਂ ਬੁਲਾ ਰੱਖੀਆਂ ਦਾ ਖਰਚਾ ਫਿਰ ਕੌਣ ਪੂਰਾ ਕਰੂ?
ਹਾਂ ਮੈਂ ਬੁਲਾਈਆਂ ਨੇ ਯਾਰ, ਤੂੰ ਮੇਰੇ ਤੇ ਚੜ ਜਾਂਦਾ ਯਾਰ ਉਹਦੇ ਦੀ ਉਧਰ।
ਫਿਰ ਤੂੰ ਮੈਨੂੰ ਚਾਰ ਦਿਨ ਪਹਿਲਾਂ ਜਵਾਬ ਦੇ ਦੇ ਯਾਰ।
ਮੈਂ ਕਦੇ ਮੈਂ ਯਾਰ ਨਾਲੇ ਮੈਂ ਕਿਤੇ ਨੌਕਰ ਰੱਖਿਆ ਹੋਇਆ ਯਾਰ।
ਉਹ ਯਾਰ ਨੌਕਰ ਵਾਲੀ ਗੱਲ ਆ ਕੋਈ, ਤੂੰ ਤਾਂ ਉਹੀ ਸਿਰ ਚੜੀ ਨਾ ਪਿੰਡੀ ਵਾਲੇ ਯਾਰ।
ਯਾਰ ਸਿਰ ਤੇ ਤੂੰ ਚੜਦਾ, ਚੀਜ਼ ਦੀ ਗੱਲ ਨਹੀਂ ਯਾਰ, ਮੇਰਾ ਤਾਂ ਭਾਈ ਗੁਜ਼ਾਰਾ ਨਹੀਂ ਹੁੰਦਾ ਯਾਰ, ਮੈਂ ਤਾਂ ਆਉਣਾ ਨਹੀਂ ਯਾਰ ਤੇਰੇ ਕੋਲ।
ਮੈਂ ਤੈਨੂੰ ਕਿਸੇ ਚੀਜ਼ ਜਵਾਬ ਦਿੱਤਾ ਅਜੇ ਤੱਕ ਯਾਰ? ਉਹ ਯਾਰ ਜਿੰਨੇ ਹੁਣ ਪੈਸੇ ਬਣੀ ਆ ਤੈਨੂੰ ਇਹ ਵਿੱਚ ਹਿੱਸਾ ਦੇਈ ਜਾਂਦਾ, ਤੈਨੂੰ ਦੱਸ ਹੋਰ ਮੈਂ ਕੀ ਕਰਾਂ ਯਾਰ, ਇੰਨੇ ਕਿ ਮੈਨੂੰ ਬਣਦੇ ਨੇ।
ਮੈਂ ਫਿਰ ਯਾਰ ਮੈਂ ਤਾਂ ਆਪਦਾ ਆਹ ਕੰਮ ਕਰਦਾ ਬਸ, ਸਾਡੇ ਘਰੇ ਕਹਿੰਦੇ ਕੋਈ ਲੋੜ ਹੀ ਨਹੀਂ ਯਾਰ।
ਓਏ ਆ ਜਾ, ਉਹਦਾ ਕੱਲਾ ਚਾਚਾ ਵੀ ਚਲਾਈ
ਬਾਈ ਬਣ ਕੇ ਯਾਰ ਆ ਜਾ ਕਰਦਾ ਯਾਰ।
ਉਹ ਯਾਰ ਪੈਸੇ ਤਾਂ ਭਾਵੇਂ ਘੱਟ ਬਣ ਜਾਣ, ਪੈਸਿਆਂ ਦੀ ਗੱਲ ਨਹੀਂ ਬਈ।
ਜਾਊ ਤੇਰਾ।
ਚੱਲ ਤੂੰ ਐਂ ਕਰ, ਕੱਲ ਕਾ ਦਿਨ ਚ ਵਗ ਜਾ,
ਹਾਂ,
ਹੈਂ
ਮੈਂ ਨਹੀਂ ਆਂਦਾ ਬਾਬਾ, ਚਾਚਾ ਮੈਂ ਤਾਂ ਜਾਂਦਾ ਨਹੀਂ ਹੈਗਾ।
ਵਗ ਜਾ, ਹੋਰ ਵਗ ਜਾ,
ਉਹ ਤਾਂ ਚਾਚੇ ਨੇ ਵੀ ਕਹਿਤਾ।
ਬਾਈ ਚਾਚਾ ਕਹਿ ਦੇ ਮੜ ਜਾ ਨੂੰ ਆਇਆ ਹੈ।
ਵਗ ਜਾ, ਵਗ ਜਾ, ਕੋਈ ਨੀ।
ਤੂੰ ਤਾਂ ਯਾਰ ਚਾਚਾ ਕਹਿੰਦਾ, ਤੈਨੂੰ ਪਤਾ ਨਹੀਂ ਘਰੇ ਕਿੰਨੇ ਛਿੱਤਰ ਪੈਂਦੇ ਨੇ ਮੇਰੇ।
ਚਲੋ ਫਿਰ ਕੀ ਕਰੀਏ, ਇਹ ਬੰਦਾ ਆਪਣਾ ਹੀ ਆ, ਕੀ ਕਰੀਏ।
ਆਪਣਾ ਤਾਂ ਹੈਗਾ ਮਾੜਾ ਜਿਹਾ ਸੋਚੇ, ਪੈਸਿਆਂ ਦਾ ਵੀ ਨਹੀਂ ਹੈਗਾ ਚਾਚਾ ਮੈਨੂੰ।
ਮੈਨੂੰ ਇਹ ਦੱਸ ਯਾਰ, ਤੈਨੂੰ ਤੂੰ ਰੇਹੜੀ ਦਾ ਕੰਮ ਤਾਂ ਕਰ ਲੈ, ਤੈਨੂੰ ਸਬਜ਼ੀ ਵੇਚਣੀ ਆਉਂਦੀ ਹੈ?
ਯਾਰ ਲੋਕ ਕੀ ਆਉਂਦੀ ਆ ਮੈਨੂੰ, ਲੈ ਸਾਰਾ ਹੋਕਾ ਤਾਂ ਮੈਂ ਹੀ ਦਿੰਦਾ, ਕਿਉਂ ਚਾਚਾ?
ਸਬਜ਼ੀ ਵੇਚਣੀ ਆਉਂਦੀ ਹੈ? ਕੀ ਵੇਚਣੀ ਸਬਜ਼ੀ ਆਉਂਦੀ ਤੈਨੂੰ? ਇਹਦਾ ਵੀ ਤਜਰਬਾ ਚਾਹੀਦਾ।
ਤੇ ਯਾਰ ਬਿਨੂੰ ਕੀ ਜਾਂ ਮੈਂ ਉਹ ਕਰਨੀ ਪੈਂਦੀ ਆ।
ਕਾ ਹੋਕਾ ਦੇਣ ਦੇਣ ਲੱਗ ਰਿਹਾ, ਤੂੰ ਕਹਿੰਦਾ ਗੋਭੀ ਲੈ ਲੈ ਨਾਲੇ ਗਾਜਰਾਂ ਲੈ ਲੈ, ਹੈਗੇ ਇਕੱਲੇ ਹੀ ਫਿਰ ਆਲੂ ਫਿਰਦਾ ਇਕੱਲੇ ਤੂੰ।
ਇਹ ਤਾਂ ਸਾਨੂੰ ਵਿੱਚ ਬੋਲਣਾ ਪੈਂਦਾ ਮਟੀਰੀਅਲ, ਕਈ ਵਾਰ ਜਦੋਂ ਗੋਭੀ ਤੇ ਰੁੱਤ ਆ ਗਈ ਗੋਭੀ ਬੋਲ ਦਾਂਗੇ, ਹੁਣ ਅਸੀਂ ਭੁੱਲ ਜੀ ਉਹ ਚੀਜ਼ ਆ। ਆਲੂ ਲਾ, ਗੋਭੀ ਲਾ, ਮੇਥੇ ਲਾ, ਪਾਲਕ ਲਾ, ਧਨੀਆ ਲਾ, ਧਨੀਆ ਹੈਗਾ ਹੁਣ ਇੱਥੇ, ਕੱਲੇ ਆਲੂ ਵੇਚ ਰਿਹਾ ਤਾਂ ਮੂੰਹ ਚੜੀ ਪਈ ਆ ਗੱਲ।
ਐ ਮੂੰਹ ਚੜੀ ਦੀ ਗੱਲ, ਕੱਲ ਨੂੰ ਤੂੰ ਕੁਛ ਹੋਰ ਕਹਿ ਦੇਂਗਾ ਯਾਰ। ਬਾਈ ਇਹ ਪਤਾ ਕਾਰਨ ਕੀ ਹੈ?
ਬਈ ਯਾਰ ਤੂੰ ਦਿਮਾਗ ਜਾਣਾ ਖਾ।
ਮੇਰੀ ਗੱਲ ਸੁਣ, ਜਿਹੜੇ ਬੰਦਾ ਕਿੱਤਾ ਆਉਂਦਾ ਇਹ ਉਹੀ ਬੰਦਾ ਕਰ ਸਕਦਾ, ਆਪਾਂ ਨਹੀਂ ਕਰ ਸਕਦੇ ਕਿੱਤਾ ਯਾਰ।
ਹਾਂ
ਇਹ ਆਪਣਾ ਕਿੱਤਾ ਕਲਾਕਾਰੀ ਦਾ ਬਾਈ, ਆਪਾਂ ਲੋਕ
ਯਾਰ ਤਾਂ ਉਹ ਯਾਰ ਕਲਾਕਾਰੀ ਚ ਕੁਛ ਬਣੇ ਵੀ, ਲੋਕ ਗਾਲਾਂ ਦਾ ਕੱਢੀ ਜਾਂਦੇ ਨੇ ਥੱਲੇ, ਡਿਸਲਾਈਕ ਮਾਰ ਦਿੰਦੇ ਨੇ, ਐਂ ਕਰਤਾ ਤੁਸੀਂ ਠੇਸ ਪਹੁੰਚਾਤੀ। ਕੀ ਠੇਸ ਪਹੁੰਚਾਤੀ ਬਈ?
ਗਾਲਾਂ ਦਿੰਦੇ ਹੋ ਤੁਸੀਂ।
ਚੱਲ ਯਾਰ ਲੋਕ, ਮੇਰੀ ਗੱਲ ਸੁਣ, ਜਿਹੜੇ ਕੁਛ ਕੁ ਲੋਕ ਗਾਲਾਂ ਕੱਢਦੇ ਨੇ, ਕੁਛ ਕੁ ਲੋਕ ਤਾਂ ਪਿਆਰ ਕਰਦੇ ਨੇ ਆਪਾਂ ਨੂੰ ਯਾਰ।
ਓ ਯਾਰ ਉਹਨਾਂ ਦਾ ਤਾਂ ਆਪਾਂ ਧੰਨਵਾਦ ਕਰਦੇ ਜਿਹੜੇ ਦੂਜੇ ਨੇ ਉਹਨਾਂ ਨੂੰ ਵੀ। ਹੁਣ ਆਪਾਂ ਕਿਹੜਾ ਕੋਈ ਗਲਤ ਵੀਡੀਓ ਬਣਾਉਣੇ ਆ?
ਫਿਰ ਉਹੀ ਤਾਂ ਗੱਲ ਆ ਬਾਈ ਬਣ ਕੇ ਯਾਰ, ਕਿੰਨੇ ਲੋਕ ਪਿਆਰ ਕਰਦੇ ਨੇ ਯਾਰ ਤੈਨੂੰ ਯਾਰ ਆਪਾਂ ਨੂੰ ਹੈ, ਕਿੰਨੇ ਲੋਕ ਵੀਡੀਓ ਦੇਖਦੇ ਨੇ ਆਪਣੀ, ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਨੇ।
ਓਏ ਭਾਈ ਤੂੰ ਵਗ ਜਾ, ਸਾਡੀ ਇਹਦੇ ਘੋੜੀ ਜੀ ਦੇ ਵੀ ਬੰਨ ਜਾ ਪਰਾਂ, ਮਸਾਂ ਲਿਆਤੀ ਨੂੰ ਫੱਕੀ ਚੂਰਨ ਦੀ ਦੇ ਕੇ। ਆ ਜਾ ਚਾਚਾ, ਉਹ ਚੱਲੀਏ।
ਓ ਯਾਰ ਮੇਰੀ ਗੱਲ ਤਾਂ ਸੁਣ ਲੈ ਯਾਰ।
ਕੋਈ ਨਾ ਸੁਣ ਲਾਂਗੇ ਯਾਰ, ਪਰਾਂ ਹੋ। ਆ ਜਾ ਚਾਚਾ ਬੈਠ ਯਾਰ।
ਉਹੀ ਮੈਂ ਤੂੰ ਵੀ ਸਿਰ ਚੜ ਜਾਣਾ ਫਿਰ ਯਾਰ।
ਆਲੂ ਲਾ, ਗੋਭੀ ਲਾ, ਪਾਲਕ ਲਾ, ਧਨੀਆ ਲਾ, ਮੇਥੀ ਲਾ ਭਾਈਆ।
ਹੈ ਕੁਛ ਦੇਣ ਨੂੰ ਹੈਗਾ ਕੁਛ ਯਾਰ?
ਆ ਜਾ ਬਾਬਾ।
ਆਲੂ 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 ਰੱਖੀ ਬੈਠਾ ਇਕੱਲੇ ਤੂੰ ਯਾਰ।
ਓ ਯਾਰ ਫਿਰ ਰੁੱਤੀ ਹੁਣ ਆਲੂਆਂ ਦੀ ਆ, ਕੱਲ ਵਿਕ ਗਿਆ ਸਾਗ।
ਫੇਰ ਫਿਰ ਹੁਣ ਤੂੰ ਵਿੱਚ ਹੀ ਸਾਗ ਬੋਲੀ ਜਾਣਾ, ਕੱਲੇ ਆਲੂ ਨੀ, ਫਿਰ ਆਲੂ ਬੋਲ ਲੈ ਇਕੱਲੇ ਤੂੰ।
ਓ ਯਾਰ ਮੂੰਹ ਚੜਿਆ, ਮੈਂ ਤੈਨੂੰ ਕਹੀ ਇਹਨਾਂ ਨਾਲ ਤੈਂ ਕੀ ਲੈਣਾ ਯਾਰ, ਅਸੀਂ ਕੁਛ ਮਰਜ਼ੀ ਬੋਲੀਏ, ਤੇਰੇ ਨਾਲ ਕੋਈ ਲਾਗਾ ਨਹੀਂ ਤੇ ਗੱਲ।
ਬਾਈ ਬਣ ਕੇ ਤੂੰ ਮੇਰੀ ਗੱਲ ਸੁਣ, ਅੱਜ ਅੱਜ ਦਾ ਦਿਨ ਆ ਜਾ ਹੈ, ਅੱਜ ਅੱਜ ਦਾ ਦਿਨ ਭਾਈ ਬਣ ਕੇ,
ਮੈਂ ਜੀ ਨਹੀਂ ਕਰਦਾ ਯਾਰ
ਬਾਈ ਬਣ ਕੇ ਅੱਜ ਅੱਜ ਦਾ ਦਿਨ ਆ ਜਾ, ਤੂੰ ਜਿੰਨੇ ਪੈਸੇ ਕਹੇਂਗਾ ਉਨੇ ਦੇ ਦੂੰਗਾ ਯਾਰ, ਉਨੇ ਦੇ ਦੂੰਗਾ ਯਾਰ।
ਹੈ ਨਾ ਯਾਰ, ਬਸ ਪੈਸਿਆਂ ਦੀ ਤਾਂ ਆਪਾਂ ਬਈ ਕਰਦੇ ਨਹੀਂ, ਪੈਸਿਆਂ ਦਾ ਲਾਲਚ ਕਰਿਆ ਮੈਂ।
ਚਾਚਾ ਕਹਿੰਦਾ ਮੈਂ ਵਗ ਜੂੰਗਾ ਰੇੜਾ ਲੈ ਕੇ, ਕਹਿੰਦਾ ਤੂੰ ਆ ਜਾ, ਤੂੰ ਪੂਰੀ ਰਹਿ ਜਾ।
ਕਾਹਨੂੰ ਚਾਚਾ, ਚਾਚਾ ਛੱਡ ਪਰ ਆਪਾਂ ਆਉਣੀ ਨਹੀਂ ਯਾਰ,
ਚਾਚਾ ਚਾਚਾ ਬਾਈ ਜਿਹੜਾ ਲੈ ਕੇ
ਓਏ ਆਲੂ ਦਾ ਵਿਕਣਗੇ।
ਮੇਰਾ ਮਨ ਨਹੀਂ ਕਰਦਾ ਬਾਈ। ਉਹਦੇ ਇੰਨੇ ਕਮੈਂਟ ਆਏ
ਉਹ ਤੂੰ ਕਹਿ ਗੱਲ ਸੁਣ, ਕਿੰਨੇ ਦਿਨ ਹੋ ਗਏ ਤੈਨੂੰ ਇਹਦੇ ਨਾਲ ਰਹਿੰਦੇ ਨੂੰ?
ਹੈ।
ਕਿੰਨੇ ਦਿਨ ਹੋ ਗਏ ਤੈਨੂੰ?
ਸਾਲ ਹੋ ਗਿਆ ਰਹਿੰਦੇ ਨੂੰ ਮੇਰੇ ਨਾਲ।
ਸਾਲ?
ਹੋਰ
ਫੇਰ ਕਾਹਨੂੰ ਉਹ ਕਰਦਾ
ਚਾਚਾ ਸਾਲ ਹੋ ਗਿਆ, ਮਾੜਾ ਇਹਨੂੰ ਕਹੇ ਚਾਚਾ ਬਣ ਕੇ, ਤੂੰ ਤਾਂ ਕਹੇ ਇਹਨੂੰ ਮਾੜਾ ਮੋਟਾ ਹੈ।
ਤਾਂ ਫੇਰ ਯਾਰ ਸਾਲ ਹੋ ਗਿਆ, ਜਾ ਹੱਥ ਬੰਨ ਤੇਰੇ ਮੂਹਰੇ ਵਗ ਜਾ।
ਹੁਣ ਸਾਲ ਦੀ ਲਿਹਾਜ਼ ਇਹਦੇ ਨਾਲ ਹੁਣ
ਵਗ ਜਾ ਚਾਚਾ।
ਅੱਛਾ
ਹੁਣ ਇਹ ਕਹੀ ਜਿਹੀਆਂ ਗੱਲਾਂ ਕਰੀਆਂ ਦੇਖ ਲੈ ਇਹ ਹੈ।
ਨਾ ਨਾ ਕੋਈ ਐ ਨਾ ਕਰ। ਹੋਰ
ਓਏ ਆਪਾਂ ਕਿਹੜਾ ਤੇਰੇ ਨਾਲ ਕੋਈ ਲੜਦੇ ਆ? ਲੜਨ
ਫਿਰ ਮੈਂ ਤੈਨੂੰ ਕਿਹਾ ਵੀ ਮੇਰੇ ਨਾਲ ਵੀ ਆਹ ਚਾਰ ਪੰਜ ਮਹੀਨੇ ਕੰਮ ਕਰਾ ਦੇ ਬਾਈ ਬਣ ਕੇ ਮੇਰੇ ਨਾਲ ਯਾਰ, ਇੰਨੇ ਨੂੰ ਬੰਦਾ ਕੋਈ ਹੋਰ ਭਾਲ ਲੈਣਾ ਮੈਂ।
ਕਰਾ ਦੇ ਕਰਾ ਦੇ ਪੈਸੇ ਦੇ ਦੇਗਾ ਤੈਨੂੰ
ਪੈਸੇ ਦਾ ਦਿੰਦਾ, ਪੈਸੇ ਦੀ ਗੱਲ ਨਹੀਂ।
ਨਾ ਫੇਰ ਲਾਲੇ ਕਹਿੰਦਾ ਦਿੰਦਾ ਨਹੀਂ।
ਫੇਰ
ਓ ਯਾਰ ਐ ਨਹੀਂ ਹੈਗਾ ਯਾਰ, ਹੁਣ ਇੰਨੇ ਕੁ ਥੋੜੇ ਜਿਹੇ ਨਾਲ ਯਾਰ ਘਰ ਨਹੀਂ ਉਹ ਹੁੰਦਾ ਹੈ।
ਹਾਂ ਕਿੰਨੇ ਪੈਸੇ ਦਿੰਦਾ? ਕਿੰਨੇ?
ਦੇਈ ਜਾਂਦਾ ਇਹਦਾ ਰੋਟੀ ਚੁੱਕਰੇ ਦੇਈ ਜਾਂਦਾ। ਓ
ਫਿਰ ਚਾਚਾ ਜਿੰਨੇ
ਤੇ ਫਿਰ
ਯਾਰ ਉਹ ਲੋਕ ਗਾਲਾਂ
ਸਾਨੂੰ ਬਣਦੇ ਨੇ ਅਸੀਂ ਅਸੀਂ ਹਿੱਸਾ ਪਾ ਲੈਂਦੇ ਆ।
ਹਾਂ
ਯਾਰ, ਪਤਾ ਪੈਸਿਆਂ ਦੀ ਗੱਲ ਨਹੀਂ, ਆਪਾਂ ਪੈਸਿਆਂ ਕਰ
ਬਾਈ ਯਾਰ ਲੋਕ ਲੋਕ ਗਾਲਾਂ ਵੀ ਨਹੀਂ ਕੱਢਦੇ, ਆਪਾਂ ਲੋਕਾਂ ਨੂੰ ਹੱਥ ਬੰਨ ਕੇ ਬੇਨਤੀ ਵੀ ਲੋਕਾਂ ਵੀ ਗਾਲਾਂ ਨਾ ਕੱਢਿਆ ਕਰੋ।
ਹੁਣ ਯਾਰ ਇੰਨੀਆਂ ਚੰਗੀਆਂ ਵੀਡੀਓ ਬਣਾਉਣਾ, ਥੱਲੇ ਕਮੈਂਟ ਕਰਨਗੇ ਐਂ ਕਰਤਾ ਫਲਾਣਾ ਕਰਤਾ, ਵੀ ਤੁਸੀਂ ਬਣਾ ਲਓ ਵੀ ਆ ਕੇ, ਆਪਾਂ ਤਾਂ ਹਟੀ ਗਏ ਯਾਰ, ਬਣ ਨਹੀਂ ਬਣਾਉਣਾ।
ਮੇਰੀ ਗੱਲ ਸੁਣ, ਲੋਕ ਸ਼ੇਅਰ ਵੀ ਕਰਦੇ ਨੇ ਆਪਣੀ ਵੀਡੀਓ ਕਿੰਨੀ ਆ, ਜੇ ਲੋਕ ਸ਼ੇਅਰ ਕਰਦੇ ਨੇ, ਲੋਕ ਸ਼ੇਅਰ ਕਰ ਫਿਰ ਤਾਂ ਕਰ ਲੇਗਾ ਹੈ।
ਚਲੋ ਕਿੱਥੇ ਕਿੱਥੇ
ਉੱਥੇ ਹੀ ਕਰਾਂਗੇ ਆਪਾਂ ਬਾਈ ਬਣ ਕੇ।
ਉਹਨਾਂ ਦੀ
ਹਾਂ ਆ ਜਾ ਭਾਈ ਬਣ ਕੇ, ਤੇ ਰੋਟੀ ਖਵਾ ਦੇਣਾ ਇੱਥੇ ਮੈਂ ਰੋਟੀ ਹੈ।
ਜੱਸੇ ਹੋਰੇ ਆ ਗਏ, ਜੱਸੇ ਹੋਰੇ
ਜੱਸੇ ਉਰੇ ਤਾਂ ਕਦੋਂ ਦੇ ਯਾਰ ਨੇ
ਵਗ ਜਾ।
ਤੁਸੀਂ ਜਾਓ, ਮੈਂ ਆ ਜਾਣਾ, ਮੈਂ ਦੋ ਗੇੜੇ ਲਾਇਆ ਵਾਂ।
ਯਾਰ ਬਾਰਾਂ ਵਜੇ ਤੂੰ ਉੱਥੇ ਪਹੁੰਚੇਗਾ ਜਾ ਕੇ, ਬਾਰਾਂ ਵਜੇ ਸ਼ੂਟ ਕਿਹੜਾ ਸਟਾਰਟ ਕਰਕੇ ਕਿਹੜੇ ਵੇਲੇ ਸ਼ੂਟ ਖਤਮ ਕਰਾਂਗੇ ਯਾਰ।
ਬਾਰਾਂ ਤਿੰਨ ਦਾ ਭੈਣ ਚੋਦੇ ਬਚ ਗਏ।
ਹੋਰ ਹੁਣ
ਇਹਨੂੰ ਡਾ ਇਹਨੂੰ ਯਾਰ ਮੋਕ ਲੱਗ ਰਿਹਾ, ਇਹਨੂੰ ਦਬਾਉਣੀ ਆ ਦਵਾਈ ਡਾਕਟਰ ਤੋਂ ਹਸਪਤਾਲ ਚ, ਉਹੀ ਬੰਨ ਲੱਗ ਰਿਹਾ ਮੋਕ ਤਾਂ ਉਹੀ ਕਿਹਾ ਗਿਆ ਮੈਥੋਂ।
ਪਹਿਲਾਂ ਕਹਿੰਦਾ ਬੰਨ ਲੱਗ ਰਹੀ ਹੈ, ਹੁਣ ਕਹਿੰਦਾ ਮੋਕ ਲੱਗ ਰਹੀ ਹੈ। ਤੇਰਾ ਵੀ ਕੰਮ ਉਹੀ ਹਿਸਾਬ ਕਿਤਾਬ ਹੈ ਵੀ ਆਲੂ ਗੋਭੀ ਦੇ ਨਾਲ ਸਾਗ ਮਚਾੜ ਕਰਨੀ ਕਰਨਾ ਹਨਾ।
ਚੱਲ ਤੁਸੀਂ ਵਗ ਜਾਓ, ਮੈਂ ਆਜੂ।
ਆ ਜਾ ਬਾਈ ਬਣ ਕੇ ਯਾਰ।
ਚਾਚਾ ਤੂੰ ਲੈ ਜਾ ਫਿਰ ਇਹਨੂੰ, ਹੈ
ਹੈ
ਚੰਗਾ
ਘਰੇ ਕਹਿ ਦੀ ਕਦੋਂ ਦਾ ਵਗ ਗਿਆ ਉੱਥੇ ਖੜਾ, ਤੈਨੂੰ
ਹੋਰ
ਤੂੰ ਵਗ ਜਾ ਮੇਰੇ ਬਾਪ ਨਾ ਮੈਂ ਨਾ ਆਹੋ ਐ ਜਾਊ ਮੈਂ ਤਾਂ ਉਹ ਆਇਆ ਜਾਣਾ ਤੇ ਵਿਆਹ।
ਕੱਢ ਕੇ ਦੇਦਾ, ਕੱਢ ਕੇ ਦੇਦਾ, ਆਈ ਚੱਲੇਗਾ। ਇਹਦਾ ਵਿਆਹ ਆ, ਮੋੜੀ ਲਾ ਇਹਨੂੰ।
ਤੂੰ ਡੰਗਰ ਕਿੱਥੇ ਬੰਨਦੇ ਆ?
ਚੱਲ ਚਾਚਾ ਕੋਈ ਨਾ, ਇੱਥੇ ਹੀ ਬੰਦ ਲੰਗਰ।
ਆਲੂ ਲਾ, ਗੋਭੀ ਲਾ, ਪਾਲਕ ਲਾ, ਧਨੀਆ ਲਾ, ਮੇਥੀ ਲਾ ਭਾਈਆ।
ਉਹ ਤੂੜੀ ਦੇ ਇੰਨੇ ਤੂੜੀ ਪਾਣੀ ਇੰਨੇ ਇੰਨੇ ਹੈਗੀ ਆ ਇਹਦੇ।
ਉਹ ਤਾਂ ਆਪਣਾ ਉਧਰ ਬੰਦ ਡੰਗਰਾ, ਉਹ ਉਧਰ ਪਰਲੇ ਪਾਸੇ ਬੰਦ ਡੰਗਰ ਆਪਾਂ ਤਾਂ।
ਆਲੂ।
ਹਾਂ,
ਮੇਰੀ ਗੱਲ ਸੁਣ ਲੈ, ਆਲੂ ਊਂ ਨਾ ਵੇਚ ਜੀ ਸਸਤਾ, ਮਹਿੰਗਾ ਆਲੂ ਹੈ।
ਨਾ ਨਾ, ਉਹ ਮੈਂ ਕਾਹਨੂੰ ਵੇਚਦਾ।
ਹਾਂ, ਲੈ ਪਰਨਾ ਲੈ ਜੀ ਮੇਰਾ।
ਧਾਰ ਦੇ ਚਾਚਾ ਤੇਰਾ ਪੀ ਲਈ ਪਰਨਾ। ਚਾਚਾ ਹੱਥ ਨਹੀਂ ਆਊਗਾ ਚੰਗਾ ਇਹ।
ਚਲੋ।
ਹੋਰ ਯਾਰ ਬੌਲੀਆਂ ਗੱਲਾਂ ਤੇਰੀਆਂ ਪਿੰਡੀ ਵਾਲੇ ਉਹੀ ਆ ਜਾ।
ਓ ਯਾਰ, ਲੋਕ ਕਮੈਂਟ ਦਾ ਥੱਲੇ ਬਾਹਲੀਆਂ ਗਾਲਾਂ ਕੱਢਦੇ ਨੇ ਯਾਰ।
ਨਹੀਂ ਕਰਦੇ ਕਮੈਂਟ, ਆ ਜਾ।